ਵਿੱਚ ਵੱਜਦੀ ਮਰ ਜਾਣਿਆ, ਹਰ ਅਦਾ ਤੇਰੀ ਹਥਿਆਰ ਵੇ, ਮੈਂ ਤੇਰੇ ਉੱਤੇ ਮਰ ਮਿਟੀ।
ਚਲੋ ਡਾਕਟਰ ਸਾਹਿਬ, ਚਲੋ ਚਲੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਇੱਕ ਨਵੇਂ ਬਲੌਗ 'ਚ। ਤੇ ਆਪਾਂ ਇੱਕ ਈਵੈਂਟ ਨੂੰ ਜੁਆਇਨ ਕਰਨ ਜਾ ਰਹੇ ਹਾਂ ਜਿਹਦਾ ਨਾਮ ਹੈ ਘੁਮੱਕੜ ਮਿਲਣੀ। ਇਹ ਜਿਹੜੀ ਘੁਮੱਕੜ ਮਿਲਣੀ ਹੈ, ਇਹ ਹੋ ਰਹੀ ਹੈ ਹਰੀਕੇ ਪੱਤਣ, ਜਿੱਥੇ ਵਾਈਲਡ ਸੈਂਚਰੀ ਹੈ ਤੇ ਬਾਹਰੋਂ ਬਹੁਤ ਪੰਛੀ ਵਗੈਰਾ ਆਉਂਦੇ ਨੇ, ਉਹ ਜਗ੍ਹਾ ਤੇ ਇਹ ਮਿਲਣੀ ਹੋ ਰਹੀ ਹੈ। ਆਪਾਂ ਹੁਣ ਖੜ੍ਹੇ ਹਾਂ ਜੀ ਬਰਨਾਲੇ ਤੇ ਤੇ ਆਪਦੇ ਇੱਕ ਫਰੈਂਡ ਦੀ ਵੇਟ ਕਰ ਰਹੇ ਹਾਂ। ਉਹ ਬਾਈਕ ਲੈ ਕੇ ਭਵਾਨੀਗੜ੍ਹ ਤੋਂ ਚੱਲਿਆ ਹੋਇਆ, ਦਸ ਪੰਦਰਾਂ ਮਿੰਟਾਂ ਤੱਕ ਆਪਣੇ ਕੋਲੇ ਪਹੁੰਚ ਜੂਗਾ ਤੇ ਉਸ ਤੋਂ ਬਾਅਦ ਆਪਾਂ ਅੱਗੇ ਆਪਣੇ ਸਫ਼ਰ ਦੀ ਸ਼ੁਰੂਆਤ ਕਰਾਂਗੇ ਤੇ ਤੁਹਾਨੂੰ ਦਿਖਾਉਣੇ ਆ। ਧੁੰਦ ਥੋੜ੍ਹੀ ਜਿਹੀ ਅੱਜ ਜ਼ਿਆਦਾ ਹੈ, ਪਰ ਜਿਹੜਾ ਸਾਡਾ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਈਵੈਂਟ 'ਤੇ ਪਹੁੰਚਣਾ ਜ਼ਰੂਰੀ ਹੈ। ਸਾਡੀਆਂ ਖੜ੍ਹੀਆਂ ਨੇ ਤਿੰਨ ਜਾਣੇ ਤਾਂ ਅਸੀਂ ਇੱਥੇ ਇਕੱਠੇ ਹੋ ਗਏ। ਅਮਨ ਔਲਖ ਤਾਂ ਮਾਨਸਾ ਤੋਂ ਮੇਰੇ ਨਾਲ ਹੀ ਆਇਆ ਤੇ ਡਾਕਟਰ ਗੁਰਕੀਰਤ ਰਾਮਪੁਰੇ ਤੋਂ ਉਹ ਵੀ ਪਹੁੰਚ ਗਿਆ। ਆਹ ਆਪਣੀ ਬਾਈਕ ਹੈ ਤੇ ਆਹ ਆਪਣਾ ਸਾਰਾ ਬੈਗ ਬੂਗ, ਟੈਂਟ ਟੁੰਟ, ਸਮਾਨ ਸਾਰਾ ਲੱਦ ਲਿਆ, ਕਿਉਂਕਿ ਉੱਥੇ ਜਾ ਕੇ ਸਾਰਾ ਆਪਾਂ ਨੂੰ ਰੂਮ ਵਗੈਰਾ ਨਹੀਂ ਮਿਲਣੇ, ਕੈਂਪਿੰਗ ਹੀ ਕਰਨੀ ਪਊਗੀ, ਕਿਉਂਕਿ ਸਾਰੇ ਪੰਜਾਬ ਤੋਂ ਘੁਮੱਕੜ ਯਾਨੀ ਕਿ ਘੁੰਮਣ ਫਿਰਨ ਦੇ ਸ਼ੌਕੀਨ ਜਿਹੜੇ ਬੰਦੇ ਨੇ ਉਹ ਉੱਥੇ ਪਹੁੰਚਣਗੇ ਤੇ ਆਪਦੇ ਕੈਂਪ ਵਗੈਰਾ ਲਾਉਣਗੇ ਤੇ ਪ੍ਰੋਗਰਾਮ ਦੇਖਣ ਵਾਲਾ ਹੋਊਗਾ।
ਬਈ ਅਸੀਂ ਅਗਲੇ ਦਿਨ ਦੇਖਿਆ।
ਜੀ ਮੋਗੇ ਆ ਬਾਈ ਆ ਗਿਆ, ਰਮਨ ਵੀ ਆਪਣੇ ਨਾਲ, ਤੇ ਮੋਗੇ ਪਹੁੰਚ ਗਏ। ਕੈਪਟਨ ਹੁਣ ਪਤਾ ਨਹੀਂ ਕੀ ਕਰਨ ਗਿਆ, ਸ਼ਾਇਦ ਪਾਣੀ ਦੀ ਬੋਤਲ ਲੈਣ ਗਿਆ, ਪਾਣੀ ਪੀਣ ਨੂੰ ਕਹਿੰਦਾ ਸੀ ਉਹ।
ਇੱਥੇ ਹੁਣ ਤਾਂ ਰੁਕਣਾ ਜੀ ਇੱਥੇ ਆਪਣੇ ਰੁਕਣਾ ਇੱਥੇ
ਹੈਂ ਇੱਥੋਂ ਪੰਜ ਕਿਲੋਮੀਟਰ ਅਮਨ ਦੀ ਮਾਸੀ ਜੀ ਹੈ, ਉੱਥੇ ਬ੍ਰੇਕਫਾਸਟ ਕਰਨਾ ਆਪਾਂ ਘਰੇ।
ਠੀਕ ਆ।
ਹਾਂ ਬੱਟੇ ਚੱਕ ਦੇ ਬੱਟੇ। ਤੁਹਾਡੇ ਇੱਥੇ ਦੇਖੋ ਪਾਸਿਆਂ ਪਾਸਿਆਂ ਤੇ ਧੁੰਦ ਜੰਮ ਗਈ, ਵਿਚਾਲੇ ਵਿਚਾਲੇ ਰਹਿ ਗਿਆ। ਸਹੀ ਹੈ। ਹੁਣ ਜੀ ਅਸੀਂ ਬ੍ਰੇਕਫਾਸਟ ਕਰ ਲਿਆ ਤੇ ਅਮਨ ਬਾਈ ਦੇ ਮਾਸੀ ਜੀ ਦੇ ਘਰੇ ਆਏ ਸੀ, ਇਹ ਪਿੰਡ ਰਸਤੇ 'ਚ ਹੀ ਪੈਂਦਾ ਸੀਗਾ ਤੇ ਬ੍ਰੇਕਫਾਸਟ ਇੱਥੇ ਕਰ ਲਿਆ ਆਲੂਆਂ ਦੇ ਪਰੌਂਠਿਆਂ ਦਾ। ਤੇ ਮੋਟਰਸਾਈਕਲ ਦੀਆਂ ਟੈਂਕੀਆਂ ਤਾਂ ਉੱਥੋਂ ਹੀ ਫੁੱਲ ਕਰਾ ਲਈਆਂ ਸੀ, ਹੁਣ ਸਾਡੀਆਂ ਟੈਂਕੀਆਂ ਵੀ ਫੁੱਲ ਹੋ ਗਈਆਂ। ਹੁਣ ਜਾਂਦੇ ਹਾਂ ਹਰੀਕੇ ਪੱਤਣ, ਇੱਥੋਂ ਚਾਲੀ ਪੰਤਾਲੀ ਕਿਲੋਮੀਟਰ ਰਹਿ ਗਿਆ ਬਸ। ਤੇ ਟਾਈਮ ਹੋ ਗਿਆ ਸਾਢੇ ਕੁ ਗਿਆਰਾਂ ਦਾ, ਅੱਧੇ ਪੌਣੇ ਘੰਟੇ 'ਚ ਪਹੁੰਚ ਜਾਂਗੇ ਮੈਨੂੰ ਲੱਗਦਾ। ਚਲੋ ਬਸ ਚਲੋ ਚਲੋ ਜੀ, ਪਹੁੰਚ ਗਏ।
ਹਾਂਜੀ ਸਰ,
ਟੈਂਟ ਟੁੰਟ ਲਾਉਣ ਦੀ ਤਿਆਰੀ ਕਰ ਲਓ ਮੁੰਡਿਓ।
ਦੇਖੋ, ਥਾਂ ਲੱਭੋ, ਥਾਂ ਇਹ ਬਹੁਤ ਹੀ ਜ਼ਰੂਰੀ ਚੀਜ਼ ਹੈ।
ਵਾਹ ਜੀ ਵਾਹ।
ਇੱਥੇ ਮੈਨੂੰ ਤਾਂ ਆਹ ਠੀਕ ਲੱਗਿਆ ਯਾਰ।
ਲਓ, ਇੱਧਰ ਕੁਝ ਬਾਈਕਸ ਖੜੀਆਂ ਨੇ ਤੇ ਇੱਧਰ ਸਾਰੇ ਟੈਂਟ ਲੱਗੇ ਹੋਏ ਨੇ।
ਸਾਈਕਲਿੰਗ ਵਾਲੇ ਉਹ ਪਾ ਕੇ ਰਾਈਡ ਤੇ ਜਾ ਵੜਿਆ।
ਬੰਦੇ ਟੈਂਟੋ ਟੈਂਟ ਹੀ ਹੋ ਰਹੇ ਨੇ। ਆਪਾਂ ਤਾਂ ਲਾ ਲਿਆ ਟੈਂਟ, ਦੇਖੋ ਸਮਾਨ ਸਮੂਨ ਧਰਤਾ।
ਇੱਕ ਸੌ ਬਾਰਾਂ ਕਿਲੋਮੀਟਰ ਸਮੇਂ ਸੀ ਉਹਨਾਂ ਦੇ ਨਾਲ ਸੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਆ। ਹੋਰ ਵੀ ਬਹੁਤ ਸਾਰੇ ਮਨਪ੍ਰੀਤ
ਬੰਦੇ ਥੋੜੇ ਥੋੜੇ ਭੁੱਖੇ ਰਹਿ ਗਏ ਸੀ।
ਉਹ ਵੀ ਸਾਡੇ ਸਾਡੇ ਵਿੱਚ।
ਮਾਸੀ ਮਾਸੀ ਕੋਲੋਂ ਪਰੌਂਠੇ ਖਾ ਕੇ ਥੋੜੇ ਥੋੜੇ ਬੰਦੇ ਭੁੱਖੇ ਫੇਰ ਰਹਿ ਗਏ ਤੇ ਦੁਬਾਰੇ ਫਿਰ ਲੰਚ ਕਰਨ ਲੱਗ ਗਏ ਇੱਥੇ ਪਹੁੰਚ ਕੇ।
ਵਿਖੇ ਹੋਇਆ ਜਾ ਕੇ, ਜਿੱਥੇ ਮੇਰੀ ਜੇਬ ਕੱਟ ਗਈ ਤੇ ਸਾਰੇ ਡਾਲਰ ਉਹਦੇ ਅਹ ਸਾਰੇ ਜਿਹੜੇ ਉਹਦੇ ਵਿੱਚ ਸੀਗੇ ਪੈਸੇ ਮੇਰੇ, ਉਹ ਚਲੇ ਗਏ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ Shavi Chahal ਹੈ ਤੇ ਮੈਂ ਮਾਨਸਾ ਤੋਂ ਹਾਂ। ਮੈਂ ਦੋ ਹਜ਼ਾਰ ਅਠਾਰਾਂ ਤੋਂ ਸਾਈਕਲਿੰਗ ਸਟਾਰਟ ਕਰੀ ਸੀ। ਸਾਈਕਲਿੰਗ ਦੇ ਵਿੱਚ ਮੈਂ ਤਿੰਨ ਵਾਰ ਐਸ ਆਰ ਕੰਪਲੀਟ ਕਰ ਲਈ ਤੇ ਇੱਕ ਵਾਰ ਹਜ਼ਾਰ ਕਿਲੋਮੀਟਰ ਬਹੱਤਰ ਘੰਟਿਆਂ 'ਚ ਕੰਪਲੀਟ ਕੀਤੀ। ਉਸ ਤੋਂ ਬਾਅਦ ਕੀੜੇ ਹੋਰ ਸਰਗਰਮ ਹੋ ਗਏ ਤੇ ਬਾਈਕਿੰਗ ਸਟਾਰਟ ਕਰਤੀ ਤੇ ਸਪੀਤੀ ਵੈਲੀ ਦਾ ਟੂਰ ਲਗਾਇਆ, ਹੋਰ ਕਈ ਛੋਟੇ ਛੋਟੇ ਬਾਈਕ ਤੇ ਟੂਰ ਲਾਏ। ਉਸ ਤੋਂ ਬਾਅਦ ਹੁਣ ਟਰੈਕਿੰਗ ਸਟਾਰਟ ਕਰਤੀ ਤੇ ਕਰੇਰੀ ਲੇਕ ਦਾ ਹੁਣ ਟਰੈਕ ਕਰਕੇ ਆਏ ਆ। ਪਰ ਮੈਨੂੰ ਲੱਗਦਾ ਹਜੇ ਆਪਣੀ ਸ਼ੁਰੂਆਤ ਹੈ, ਹੌਲੀ ਹੌਲੀ ਹੋਰ ਵੀ ਟਰੈਕ ਵੀ ਕਰਾਂਗੇ ਤੇ ਰਾਈਡਿੰਗ ਵੀ ਕਰਾਂਗੇ। ਤੇ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਵਧੀਆ ਲੱਗਿਆ। ਮੇਰਾ ਘੁਮੱਕੜ ਮਿਲਣੀ ਤੇ ਆਉਣ ਦਾ ਫਸਟ ਐਕਸਪੀਰੀਅੰਸ ਹੈ। ਧੰਨਵਾਦ। ਟੈਂਟ ਉਧਰ ਲੈ ਕੇ ਚੱਲੀਏ ਆਪਾਂ ਆਪਦਾ। ਚਲੋ ਲਓ ਵੀ, ਮੁੰਡਿਆਂ ਨੂੰ ਜਗ੍ਹਾ ਨਹੀਂ ਸੈੱਟ ਆ ਰਹੀ ਤੇ ਆਪਦੀ ਸ਼ਿਫਟ ਕਰ ਲਏ ਇਹਨਾਂ ਨੇ।
ਆ ਇੱਧਰ ਸਾਰਾ ਪ੍ਰੋਗਰਾਮ ਹੈ ਤੇ ਲੋਕ ਸਾਰੇ ਆਪਦੀ ਇੰਟਰੋਡਕਸ਼ਨ ਕਰ ਰਹੇ ਨੇ। ਤੇ ਇੱਧਰ ਕੈਂਪ, ਇੱਧਰ ਆਪਾਂ ਸੈੱਟ ਕਰ ਲਿਆ ਆਪਦਾ ਕੈਂਪ। ਆਪਣਾ ਹੁਣ ਸਮਾਨ ਹੈ ਤੇ ਸਮਾਨ ਸਮਾਨ ਲੈ ਕੇ ਵੀ ਚਲੋ ਕਰਨਾ ਕੀ ਹੈ, ਗਮਾਡੀ ਚੱਕਣ ਕੇ ਆਪ ਹੀ ਚੱਕਣਾ ਬੂਹੇ ਤਾਂ ਹੁਣ। ਆਹ ਔਲਖ ਹੈਗਾ, ਇਹ ਇਕੱਲਾ ਹੀ ਲੈ ਜੂ ਸਾਰਾ। ਚਲੋ ਬਈ
ਲੋਕ ਵਾਲੇ ਕਿਸੇ ਨੇ ਨਹੀਂ ਲਾਈ, ਆਪਾਂ ਮੋਟਰਸਾਈਕਲ
ਸਮਾਨ ਚੱਕ ਲਿਆ, ਆਪਣਾ ਮੈਟ ਚੱਕ ਲਿਆ।
ਚੱਕ ਲੈ ਵੀਰੇ, ਮੈਟ, ਹੈਲਮਟ, ਬੈਗ ਚੱਕ ਲੈ।
ਉਹ ਕਰੋ ਤੁਸੀਂ ਮਜ਼ਦੂਰਾਂ ਵਾਲੇ ਕੰਮ ਕਰਾਈ ਜਾਂਦੇ ਹੋ, ਇਹ ਜੇ ਤੁਸੀਂ ਟਰੈਕਰ ਬਣਾਓਗੇ।
ਇਹ ਵੀਰੇ ਐਕਸਪੀਰੀਅੰਸ ਆ ਤੁਹਾਨੂੰ। ਇਹ ਹੁਣ ਕੱਲ ਤੁਸੀਂ ਟਰੈਕ ਕਰਕੇ ਆਉਣਾ, ਫਿਰ ਉੱਥੇ ਵਜਨ ਚੱਕ ਕੇ ਤਾਂ ਚੜਨਾ ਪੈਂਦਾ ਨਾ।
ਇੰਨਾ ਕੁ ਵਜਨ ਚੱਕ ਕੇ ਤਾਂ ਮੈਂ ਚੜ ਜੂੰਗਾ, ਚਲੋ ਕੋਈ ਵਜਨ ਨਹੀਂ।
ਹੈਂ
ਸਾਰਾ ਸੈਟਅਪ ਕਰ ਲਿਆ ਜਗਾੜ, ਗੱਦਾ ਲਿਆ ਲਾ। ਡਾਕਟਰ ਸਾਹਿਬ ਕਿਵੇਂ ਮਜ਼ਾ ਆ ਰਿਹਾ?
ਮਜ਼ਾ ਪੂਰਾ ਮਜ਼ਾ ਆ ਰਿਹਾ।
ਕਹਿੰਦਾ ਖੱਜਲ ਖਵਾਰੀ 'ਚ ਹੀ ਮਜ਼ਾ ਹੈ। ਦੇਖੋ ਜੀ ਦੇਖੋ, ਡਾਕਟਰ ਸਾਹਿਬ ਦੇ ਪੈਂਟ ਫਸ ਗਈ।
ਪੈਂਟ ਨਹੀਂ, ਇਹ ਕਵਰ ਹੈ ਜੀ।
ਕਵਰ ਹੈ ਪੈਂਟ ਦਾ।
ਇਹ ਜੇ ਮੀਂਹ ਮੂੰਹ ਜਿਵੇਂ ਮੀਂਹ ਚ ਧੁੰਦ ਚ ਉਹਦੇ ਚ ਫਿਰ ਵਿਚਾਰਾ
ਆਹ ਤਿੰਨੇ ਟੈਂਟ ਹੁਣ ਫਾਈਨਲੀ ਆਪਾਂ ਸੈੱਟ ਕਰ ਲਏ ਆਪਦੇ।
ਡਿਕੈਥਲੌਨ ਤੋਂ ਮੰਗਾਈ ਤੀ ਜੀ।
ਜਮਾ ਨਾਲ ਨਾਲ ਜੁੜ।
ਤੇ ਤਿੰਨ ਵੱਜ ਗਏ ਜੀ, ਹਜੇ ਵੀ ਘੁਮੱਕੜ ਪੂਰੇ ਬਹੁਤ ਆ ਰਹੇ ਨੇ ਲੋਕ। ਆਹ ਬੰਦੇ ਬੋਦੀਆਂ ਬਾਦੀਆਂ ਸੈੱਟ ਕਰਕੇ ਤਿਆਰ ਹੋ ਗਏ।
ਇਹ ਜ਼ਿੰਦਗੀ ਦੇ ਰਾਹ ਪਾਤੀ। ਮੈਂ ਇਹ ਪਰਮਾਤਮਾ ਸਾਨੂੰ ਇਹਨਾਂ ਦੇ ਪਾਏ ਪੂਰਬਿਆਂ ਤੇ ਚੱਲਣ ਦੀ ਹਿੰਮਤ ਬਖਸ਼ੀ, ਜੋ ਇਹਨਾਂ ਦੀ ਹਿੰਮਤ ਹੈ ਉਹਨੂੰ ਸਿੱਧਾ ਹੈ।
ਇਹ ਜੀ ਐਗਜੀਬਿਸ਼ਨ ਲੱਗੀ ਹੈ ਪੇਂਟਿੰਗ ਦੀ, ਕਿਸੇ ਮਿੱਤਰ ਨੇ ਲਗਾਈ ਹੈ। ਤੇ ਪੇਂਟਿੰਗਾਂ ਦੇਖੋ ਕਿੰਨੀਆਂ ਸੋਹਣੇ ਸੋਹਣੀਆਂ।
ਸਾਨੂੰ ਉਹ ਰਾਹ ਬਖੇੜੇ ਦੇ ਤੌਰ ਤੇ ਬਲ ਬਖਸ਼ਦੇ ਰਹਿਣ। ਇੰਨੀ ਗੱਲਾਂ ਕਹਿੰਦਾ ਹੋਇਆ।
ਆਹ ਬਹੁਤ ਨਜ਼ਾਰੇਦਾਰ ਹੈ ਡਾਕਟਰ ਸਾਹਿਬ, ਆਨੰਦ ਆ ਗਿਆ।
ਪੂਰਾ ਆਨੰਦ, ਬਹੁਤ ਬਹੁਤ ਬਹੁਤ।
ਜਿੱਦਾਂ ਦਾ ਵੀ ਤੁਸੀਂ ਜਿੰਨੀ ਕੁ ਸਮਰੱਥਾ ਹੈਗੀ ਆ, ਤੁਸੀਂ ਜਦੋਂ ਵੀ ਘੁੰਮ ਕੇ ਆਉਂਦੇ ਆ ਉਹਨਾਂ ਬਾਰੇ ਲਿਖੋ ਜ਼ਰੂਰ। ਔਰ ਚੰਗੀ ਗੱਲ ਇਹ ਹੋਈ ਆ ਕਿ ਹੁਣ ਪਹਿਲਾਂ ਥੋੜ੍ਹੇ ਬਹੁਤ ਸਫ਼ਰਨਾਮੇ ਆਏ, ਮਨਮੋਹਨ ਬਾਵਾ ਦੇ ਸਫ਼ਰਨਾਮੇ ਆਏ।
ਬਹੁਤ ਸੋਹਣਾ ਸੈਟਅਪ ਲਾਇਆ ਯਾਰ।
ਇਹਨੂੰ ਇੱਥੋਂ ਚੱਕਣਾ ਇਹਨੂੰ, ਠੀਕ ਹੈ ਜੀ, ਇਹਨੂੰ ਚੱਕ ਕੇ ਚੱਲ ਇਹਨੂੰ ਥੱਲੇ ਇਹਨੂੰ ਖਤਮ, ਨਾਲੇ ਦਰਵਾਜ਼ਾ ਬੰਦ।
ਵਾਹ ਜੀ ਕੀ ਬਾਤ ਹੈ।
ਜੋ ਲੋੜ ਪੈਣੀ ਇੱਥੋਂ ਖੋਲਣਾ ਆ, ਬਸ ਐਂ ਕਰਨਾ।
ਅੱਛਾ, ਇੱਕ ਆ ਵੀ ਐਕਸਟੈਂਡ ਹੈਗਾ ਵਾ।
ਇਹ ਸ਼ਿੰਕ ਹੈ ਭਾਂਡੇ ਧੋਣ ਨੂੰ।
ਕਮਾਲ ਕਰਤੀ ਯਾਰ ਤੁਸੀਂ ਤਾਂ।
ਇਹ ਭਾਂਡੇ ਧੋਣ ਲਈ ਦੇ, ਇਹ 'ਚ ਸਬਜ਼ੀ ਸੁਬਜ਼ੀ ਧੋਣੀ ਆ ਜਾਂ ਕੁਝ ਵੀ ਇਹ 'ਚ।
ਫੋਟੋ ਭੇਜੋ ਭਾਜੀ ਸਕਾਰਪੀਓ
ਸਕਾਰਪੀਓ।
ਬਲੇਰੋ।
ਹਾਂਜੀ ਹਾਂਜੀ, ਮੈਂ ਭੇਜੂੰਗਾ ਲਿੰਕ ਕੋਈ ਵੀਡੀਓ 'ਚ। ਮਤਲਬ ਉਹਦੇ ਵਿੱਚ ਵੀ ਇਦਾਂ ਹੀ ਬਣਨਾ, ਉਹਦੇ ਵਿੱਚ ਵੀ। ਤੇ ਇਹ 'ਚ ਆਪਣਾ ਪਾਣੀ ਹੋਇਆ ਆ, ਸਿਲੰਡਰ ਆ, ਇੱਥੇ ਪਾਣੀ ਹੁੰਦਾ, ਵੀਹ ਲੀਟਰ ਦੀ ਟੈਂਕੀ ਆ ਜਾਂਦੀ ਇੱਥੇ। ਇੱਥੇ ਸਾਰੇ ਭਾਂਡੇ ਆ।
ਸਿਲੰਡਰ ਕਿੰਨੇ ਕਿਲੋ ਦਾ?
ਸਿਲੰਡਰ ਪੰਜ ਕਿਲੋ ਦਾ, ਵੀਹ ਪੱਚੀ ਦਿਨ ਆਰਾਮ ਨਾਲ ਨਿਕਲਦੇ, ਨਿਆਣੇ ਨਹਾਉਂਦੇ ਵੀ ਆ। ਮੇਰੇ ਜਿੰਨੇ ਦੋਨੇ ਬੱਚੇ ਛੋਟੇ ਆ।
ਪਾਣੀ ਕਿੱਥੇ ਆ?
ਪਾਣੀ ਪਾਣੀ ਇੱਥੇ ਹੁੰਦਾ, ਮੈਂ ਅੱਜ ਲੈ ਕੇ ਨਹੀਂ ਆਇਆ ਕੈਨੀ। ਇੱਥੇ ਵੀਹ ਲੀਟਰ ਦੀ ਕੈਨੀ ਆ ਜਾਂਦੀ ਆ, ਪੰਦਰਾਂ ਲੀਟਰ ਵੀਹ ਲੀਟਰ ਦੇ ਅੰਦਰ ਪਾਣੀ ਆਰਓ ਜਿਹੜਾ ਫਿਲਟਰ ਐਨ ਓਕੇ ਰਿਪੋਰਟ ਆ। ਮੈਂ ਕਹਿੰਦਾ ਜਮਾ ਹੀ ਨਹੀਂ ਹੈਗਾ, ਪ੍ਰੋਪਰ ਐਨ ਫਿਟਿੰਗ।
ਉਹ ਤੁਹਾਡਾ ਆਲਟੋ 'ਚ ਵੀ ਬਣ ਜਾਂਦਾ, ਲੇਕਿਨ ਛੋਟਾ ਬਣੇਗਾ, ਇਹ ਜ਼ਿਆਦਾ ਨਹੀਂ।
ਆਲਟੋ 'ਚ ਥੋੜੀ ਸਪੇਸ ਦੀ ਪ੍ਰੋਬਲਮ ਹੈ।
ਹਾਂ ਸਹੀ ਹੈ। ਹਾਂ ਵੀ ਆਵਾਜ਼ ਆ ਗਿਆ।
ਅੱਛਾ, ਸੋਲਾਂ ਸੌ ਦੇ ਦੇ।
ਵਾਹ ਜੀ ਵਾਹ, ਬਹੁਤ ਪਿਆਰ ਬਹੁਤ ਆ ਮੁੰਡਿਆਂ 'ਚ।
ਹਾਂ, ਉਹ ਤਾਂ ਪੂਰਾ ਬਹੁਤ ਚੌੜਾ ਉਹਦਾ। ਹਾਂ, ਵਿੱਚ ਬਹੁਤ ਦੱਬਿਆ ਵਾ ਉਹ, ਪਰ ਉਹ ਪਈ ਹੋਈ ਆ।
ਅਮਨ ਔਲਖ ਆਪਾਂ ਨੂੰ ਮੱਛੀ ਖਵਾ ਕੇ ਲਿਆਊਗਾ। ਅਮਨ ਹਰੀਕੇ ਪੱਤਨ ਦੀ ਮੱਛੀ।
ਮੱਛੀ।
ਉਹ ਡਾਕਟਰ ਨਹੀਂ ਬਚਦਾ ਮੱਛੀ ਬਿਨਾ।
ਅੱਛਾ।
ਡਾਕਟਰ ਕਹਿੰਦਾ ਮੱਛੀ ਬਿਨਾ ਮੈਂ ਨਹੀਂ ਬਚੂੰ।
ਆਪਾਂ ਤਾਂ ਨਹੀਂ ਖਾਣੀ ਵੀਰੇ।
ਆਹ ਡਾਕਟਰ ਸਾਹਿਬ, ਤੁਹਾਨੂੰ ਮੱਛੀ ਖਵਾਈਏ, ਮੱਛੀ ਖਵਾਈਏ। ਹਾਂ
ਨਿੰਮਾ ਬਾਈ, ਉਹ ਦੇਖੀਏ ਫਿਰ ਨਿੰਮੇ ਦਾ ਕੀ ਗੱਲ।
ਲੈ ਵੀ ਨਿੰਮੇ ਦੀ ਮੱਛੀ ਦੱਸੀ ਸੀ ਬਾਈ ਨੇ ਉੱਥੋਂ। ਨਿੰਮੇ ਦੀ ਮੱਛੀ ਚੈੱਕ ਕਰਦੇ ਆ ਫਿਰ ਅੱਜ। ਕਿਹੜੀ ਬਣਵਾਈ ਆ ਅਮਨ? ਸੰਘਾੜਾ।
ਪਿਛਲੇ ਦੋ ਕੁ ਸਾਲ ਹੋ ਗਏ। ਅੱਛਾ। ਕੁੜੀ ਚਲਾਉਂਦੀ ਗੱਡੀ ਦੋਨੇ।
ਅੱਗ ਨਾ ਲਾ ਦੀ ਬਾਈ ਉੱਥੇ ਤੂੰ। ਸਰਦਾਰ ਜੀ, ਅੱਗ ਨਾ ਲਾ ਦਿਓ, ਸਾਡਾ ਟੈਂਟ ਪਿਆ ਉੱਥੇ, ਅੱਗ ਨਾ ਲਾ ਦਿਓ।
ਤਾਂ ਗੱਲਾਂ ਬਾਤਾਂ ਸੁਣਾਓ ਹੁਣ। ਡਾਕਟਰ ਸਾਹਿਬ ਕਿਵੇਂ ਸੇ, ਠੀਕ ਹੈ?
ਠੀਕ ਆ ਜੀ।
ਵਾਹ ਜੀ, ਗੱਲ ਹੀ ਠੰਡ ਤੋਂ ਠੀਕ ਹੋ ਜਾਓਗੇ ਆਪ। ਡਾਕਟਰ ਨੂੰ ਟੀਕਾ ਟੂਕਾ ਲਾ ਲਿਆ ਕਰੋ ਆਪਦੇ। ਕੰਮ ਇਹ ਤਾਂ ਮਾਹੌਲ ਇੱਕ ਨੰਬਰ ਹੈ। ਤੁਸੀਂ ਕਹਿੰਦੇ ਸੀ ਠੰਡ ਲੱਗੂ, ਠੰਡ ਲੱਗੂ।
ਪਹਿਲਾਂ ਤਾਂ ਠੀਕ ਸੀਗਾ, ਜਦੋਂ ਤੁਸੀਂ ਆਪਾਂ ਸਾਰੇ ਆ ਗਏ ਨਾ, ਤੁਸੀਂ ਲਾ ਲਈ ਦਵਾਈ।
ਵਾਹ ਜੀ ਵਾਹ। ਹੁਣ ਬੰਦੇ ਆਪਦੇ ਸੱਟਾ ਫੇਟਾ ਦੇਖਦੇ ਵੀ ਮੇਰੇ ਸਾਈਕਲ ਤੇ ਆਏ ਸੱਟ ਵੱਜੀ, ਆਏ ਵੱਜੀ। ਚਲੋ ਆਹ ਸੁਣ। ਨਹੀਂ, ਆਹ ਟੈਂਟ ਜਿਹੜਾ ਆਹ ਟੈਂਟ ਹੈ ਨਾ, ਆਹ ਟੈਂਟ ਸਫੀਸ਼ੀਐਂਟ ਹੈ, ਇਹੀ ਚਾਹੀਦਾ ਦੋ ਬੰਦਿਆਂ ਵਾਸਤੇ ਵੀ ਇਹੀ ਚਾਹੀਦਾ, ਪਾਰਟੀ ਵਾਸਤੇ ਵੀ ਇਹੀ ਚਾਹੀਦਾ ਟੈਂਟ।
ਪਾਰਟੀ ਵਾਸਤੇ ਵੀ ਇਹੀ,
ਦੇਖ ਬਾਹਰ ਕਿੰਨਾ ਰੌਲਾ ਰੱਪਾ ਪਈ ਜਾਂਦਾ, ਆਪਣੀ ਦੁਨੀਆ ਅਲੱਗ ਹੋ ਗਈ ਉਹਨਾਂ ਨਾਲ ਹਨਾ। ਸਹੀ ਹੈ।
ਨਹੀਂ, ਇਹ ਜਵਾਕਾਂ ਵਾਸਤੇ ਤਾਂ ਹੀ ਨਾ।
ਵਿੱਚ ਦੋ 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 ਕੱਲੇ ਕੱਲੇ ਦੇ ਆ ਡੱਬ ਵਿੱਚ ਦੋ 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 ਦੋ।
ਨਾ ਨਾ ਨਾ।
ਇਹਦੇ ਤਾਂ ਪੂਰੀ ਗੱਲਬਾਤ ਬਣ ਰਹੀ ਹੈ ਗੱਡੀਆਂ ਗੁੱਡੀਆਂ ਤੇ। ਸਹੀ ਹੈ, ਲਾਈਟਾਂ ਲੂਟਾਂ ਲਾ ਕੇ ਉਹ ਪੂਰੇ ਯਾਰ ਸਵਾਦ ਲੈਂਦੇ ਨੇ ਜ਼ਿੰਦਗੀ ਦੇ ਲੋਕ ਹਨਾ।
ਘੁਮੱਕੜੀ ਜ਼ਿੰਦਗੀ ਦਾ ਸਵਾਦ ਇਸ ਨੂੰ ਕਹਿੰਦੇ ਨੇ।
Neon light.
Madam ਉਹ ਨਹੀਂ ਹਮਾਰੇ ਪਾਸ ਅਵੇਲੇਬਲ ਨਹੀਂ।
ਬਹੁਤ ਟੈਂਟ ਲੱਗ ਗਏ ਇੱਧਰ ਵੀ।
ਉਹ ਅਵੇਲੇਬਲ ਨਹੀਂ ਹੈ।
ਠੀਕ ਹੈ ਜੀ, ਖਾਣਾ ਖਾ ਲਓ।
ਖਾਣਾ ਖਾਵਾਂਗੇ ਜੀ, ਵੈਜ ਲੱਗਿਆ ਹੋਇਆ ਹਲੇ ਨਾ, ਵੈਜ ਲੱਗੂ ਹਲੇ।
ਵਾਹ ਜੀ।
ਥਾਪੜਾ ਹੋ ਦਾਤ ਹੋ, ਕੋਈ ਦਿਨ ਖੇਡ ਲੈ ਕੇ ਮੌਜਾਂ ਮਾਣ ਲੈ, ਤੈਂ ਭੱਜ ਜਾਵਣਾ ਹੋ ਕੰਗਣਾ ਕੱਚ ਦਿਆ ਹੋ।
ਤਾਰਾ ਚਮਕੇਗਾ ਦੱਸ ਕਦੋਂ ਨੈਣਾਂ ਦੇ ਸਾਵੇਂ ਵੇ, ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੁਰਾਉਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ।
ਚਾਦਰ ਕੱਢਦੀ ਨੀ ਉੱਤੇ ਵੇਲਾ ਮਾਵਾਂ, ਵੇਲਾ ਪਾਵਾਂ, ਵੇਲਾ ਮਾਵਾਂ, ਨੀ ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾ। ਉਹ ਸਾਡੇ ਪਿੰਡ ਦੇ ਸਟੇਸ਼ਨ ਤੇ ਨਾ ਰੁਕਦੀਆਂ ਰੇਲਾਂ, ਉਹ ਸਾਡੇ ਪਿੰਡ ਦੇ ਸਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਮੇਰਾ ਬਾਬਲ ਧਰਮੀ ਨੀ ਖੇਤਾਂ ਦਾ ਰਾਜਾ, ਮੈਂ ਆਖ ਕੇ ਬਾਪੂ ਨੂੰ ਉਹ ਰੇਲਾਂ ਰੁਕਵਾਵਾਂ, ਮੈਂ ਆਖ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ।
ਟੁੱਟਿਆ ਨੀ ਲੋਕੀ ਦਿਲ ਤੋੜ ਦਿੰਦੇ, ਦਿਲ ਤੋੜ ਦਿੰਦੇ ਨੇ ਤੇ ਕਿੱਦਾਂ ਹੱਸਦੇ ਨੀ ਅੱਜ ਮੇਰੇ ਕੋਲੋਂ।
ਤੁਸੀਂ ਦੇਖ ਲਓ, ਨਵੰਬਰ ਦੇ ਮਹੀਨੇ 'ਚ ਇੰਨਾ ਯਾਨੀ ਕਿ ਧੁੰਦ ਇੰਨੀ ਜ਼ਿਆਦਾ, ਕਮਾਲ ਹੀ ਹੋਈ ਪਈ ਹੈ ਵੈਸੇ।
ਇੱਕਦਮ ਹੀ ਇੱਕਦਮ ਹੀ ਆਈ ਹੈ ਕੱਲ ਪਰਸੋਂ ਤੋਂ ਨਾ।
ਤੇ ਹੁਣ ਆਪਾਂ ਪੀਏ ਚਾਹ।
ਇਹ ਤਾਂ ਰਾਜ ਰਾਜ ਫਿਲਮ ਵਾਲਾ ਜੰਗਲ ਜਿਹਾ ਨਹੀਂ?
ਆ ਤਾਂ ਹਾਂ, ਸਹੀ ਗੱਲ ਹੈ, ਭੂਤਾਂ ਵਾਲਾ ਸਿਸਟਮ ਜਿਹਾ ਲੱਗਦਾ,
ਇੱਧਰ ਦਿਖਾਓ ਇਹਨਾਂ ਨੂੰ ਮਾੜਾ ਜਿਹਾ।
ਜਿਵੇਂ ਭੂਤਾਂ ਵਾਲੀ ਫਿਲਮ ਜੀ 'ਚ ਨਹੀਂ ਹੁੰਦਾ ਸਿਸਟਮ, ਉਹ ਹੋ ਗਿਆ ਧੁੰਦ ਜੀ 'ਚ।
ਨਾ ਜੇ ਕੋਈ
ਹੂੰ। ਨਹੀਂ ਯਾਰ, ਵਿੱਚ ਤਾਂ ਕਲਾਕਾਰ ਬਹੁਤ ਵਧੀਆ ਉਹ ਕਰਦੇ ਨੇ।
ਨਹੀਂ, ਵਧੀਆ, ਸਾਰੇ ਹੀ ਠੀਕ ਲੱਗੇ ਮੈਨੂੰ ਤਾਂ।
ਹਾਂ, ਵਿੱਚ ਵਿੱਚ ਕਲਾਕਾਰ ਤਾਂ ਬਹੁਤ ਘੈਂਟ ਨੇ ਬੰਦੇ, ਹਰੇਕ ਦੀ ਆਪਦੀ ਦੇਖ ਟੈਲੈਂਟ ਹੈ।
ਹਾਂ
ਮੇ ਵੀ ਆਪਾਂ ਦੇਖਣਾ ਸੀ, ਦੇਖਣ ਵਾਸਤੇ ਕਿੱਥੇ ਆਏ ਆ।
ਹਾਂ, ਕਿੱਥੇ ਆਏ ਆ?
ਕਰਨੀ ਵੇਖ ਛੜੇ ਨਾਲ ਲਾ ਕੇ ਵੀ ਪਹਿਲਾਂ ਛੜਾ ਤੇਰੇ ਕੱਪੜੇ ਧੋਊ, ਹੋ ਵੀ ਪਹਿਲਾਂ ਛੜਾ ਤੇਰੇ ਕੱਪੜੇ ਧੋਊ, ਰਾਹ ਰੁਮਾਲ ਤੋਂ ਲਾ ਕੇ ਵੀ ਫੇਰ ਛੜਾ ਤੇਰੇ ਭਾਂਡੇ ਮਾਂਜੂ, ਫੇਰ ਛੜਾ ਤੇਰੇ ਭਾਂਡੇ ਮਾਂਜੂ, ਲਾ ਕੜਛੀ ਤੋਂ ਲਾ ਕੇ ਉਹ ਦਿਨ ਭੁੱਲ ਗਈ ਤੂੰ, ਮਿੱਠੀਆਂ ਅੰਬੀਆਂ ਖਾ ਕੇ ਉਹ ਦਿਨ ਭੁੱਲ ਗਈ ਤੂੰ, ਮਿੱਠੀਆਂ ਅੰਬੀਆਂ ਖਾ ਕੇ ਉਹ ਦਿਨ ਭੁੱਲ ਗਈ ਤੂੰ, ਮਿੱਠੀਆਂ ਅੰਬੀਆਂ ਖਾ ਕੇ ਉਹ ਦਿਨ ਭੁੱਲ ਗਈ ਤੂੰ। ਮੋੜੀ ਕੇ ਮੋੜੀ ਕੇ ਏ ਆ ਏ ਆ ਏ ਆ। ਹੁਣ ਮੈਂ ਆਪਦੀ ਭਰਜਾਈ ਨੂੰ ਬੇਨਤੀ ਕਰਦਾ, ਬਾਈ ਸਾਡਾ ਅਖਾੜੇ 'ਚ ਆ ਗਿਆ, ਇਹਨਾਂ ਦਾ ਸਾਥ ਦਿਓ। ਤੇ ਸਫਰੀ ਸਾਹਿਬ ਮਾਫੀ ਚਾਹੁੰਦੇ।
ਹਰ ਜਾਣਿਆ ਹਰ ਅਦਾ ਤੇਰੀ ਹਥਿਆਰ ਵੇ, ਮੈਂ ਤੇਰੇ ਉੱਤੇ ਮਰ ਮਿਟੀ, ਵੇ ਮੈਂ ਤੇਰੇ ਉੱਤੇ ਮਰ ਮਿਟੀ, ਤੇਰਾ ਮੁਖੜਾ ਵੇਂਦਿਆਂ ਸਾਰ ਵੇ, ਮੈਂ ਤੇਰੇ ਉੱਤੇ ਮਰ ਮਿਟੀ। ਮੇਰੇ ਸੁਪਨਿਆਂ ਦੇ ਸ਼ਹਿਜ਼ਾਦਿਆ ਪਾਣਿਆ, ਇਹ ਗੱਲ ਸੁਣ ਮਨਪ੍ਰੀਤ ਦੀਵਾਨਿਆ, ਤੂੰ ਕਰ ਮੇਰਾ ਇਤਬਾਰ, ਸਾਡਾ ਜਨਮ ਜਨਮ ਤੱਕ ਨਿਭੂਗਾ, ਸਾਡਾ ਜਨਮ ਜਨਮ ਤੱਕ ਨਿਭੂਗਾ ਇਹ ਪਾਕ ਪਵਿੱਤਰ ਪਿਆਰ।
ਤੇ ਪੈਰਿਸ ਸਟੇਸ਼ਨ ਤੇ ਜਦੋਂ ਮੈਂ ਉਤਰਿਆ ਨਾ, ਤੇ ਮੇਰੇ ਕਸ਼ਮੀਰੀ ਫਿਰਨ ਪਾਇਆ ਸੀ, ਜਿਹੜਾ ਲੱਕੜਹਾਰੇ ਨਹੀਂ ਪਾਉਂਦੇ।
ਹਾਂਜੀ ਹਾਂਜੀ।
ਮੈਂ ਸ਼੍ਰੀਨਗਰ ਤੋਂ ਸਾਢੇ ਤਿੰਨ ਸੌ ਦਾ ਲਿਆ ਸੀ, ਉਹ ਹਜੇ ਤੱਕ ਪਿਆ ਮੇਰੇ ਕੋਲੇ।
ਠੀਕ।
ਮੈਂ ਇੱਕੋ ਹੀ ਡਰੈਸ 'ਚ ਕੀਤਾ ਸੀ ਸਾਰਾ ਯੂਰਪ। ਬਹੁਤ ਹੀ ਛੋਟਾ ਬੈਗ ਜੀ, ਸਿਰਫ ਡਾਕੂਮੈਂਟ ਸੀਗੇ, ਇੱਕੋ ਹੀ ਡਰੈਸ ਵੀ ਉੱਤਰ ਦੀ ਨਾਲ ਲੋਈ ਲੈਣੀ ਪਵੇ, ਕਿਉਂਕਿ ਫਿਰਨ ਹੁੰਦਾ ਹੀ ਇਦਾਂ ਦਾ, ਤੇ ਇਦਾਂ ਹੀ ਕਾਲਾ ਜਿਹਾ ਪਰਨਾ।
ਹੂੰ। ਹਾਂਜੀ ਹਾਂਜੀ।
ਤੇ ਮੇਰੀ ਇਟਲੀ ਐਗਜ਼ੀਬਿਸ਼ਨ ਬਹੁਤ ਵਧੀਆ ਰਹੀ, ਪੈਸੇ ਮੇਰੇ ਕੋਲ ਫੁੱਲ ਸੀਗੇ।
ਹੂੰ ਹੂੰ।
ਤੇ ਮੈਂ ਪੈਰਿਸ ਜਿਵੇਂ ਕਬੱਡੀ ਵਾਲੇ ਨੀ ਹੱਥ ਲਾਉਂਦੇ, ਆਪਾਂ ਮੱਥੇ ਨੂੰ ਲਾਉਂਦੇ ਆ, ਮੈਂ ਸਟੇਸ਼ਨ ਤੇ ਮੱਥੇ ਨੂੰ ਲਾਇਆ ਉਹਦਾ।
ਠੀਕ ਹੈ ਜੀ।
ਗੋਰਾ ਕਹਿੰਦਾ ਵੀ ਇਹ ਕੀ ਚੱਕਰ ਆ, ਹਨਾ?
ਹਾਂ।
ਮੈਂ ਕਿਹਾ ਵੀ ਜਦੋਂ ਆਪਾਂ ਸਕੂਲ 'ਚ ਕੋਈ ਸੁਪਨਾ ਲੈਂਦੇ ਆ ਵੀ ਮੈਂ ਇੱਕ ਦਿਨ ਪੈਰਿਸ ਉਤਰੂੰਗਾ ਆਪਣੇ ਪੈਸਿਆਂ ਨਾਲ, ਨਹੀਂ ਤੇ ਉਹ ਜਦੋਂ ਪੂਰਾ ਹੁੰਦਾ, ਤੁਸੀਂ ਕਿਸੇ ਧਰਤੀ ਨੂੰ ਆਪਣੇ ਮੱਥੇ ਨਾਲ ਲਾਉਂਦੇ ਹੋ ਵੀ ਯਾਰ ਅੱਜ ਮੈਂ ਪੈਰਿਸ 'ਚ ਹਾਂ, ਜਿਹਦੇ ਬਾਰੇ ਮੈਂ ਸਕੂਲ 'ਚ ਪੜ੍ਹਦਾ ਸੀ, ਹਨਾ।
ਹਾਂ,
ਫਿਰ ਉਹ ਜਿਹੜਾ ਸ਼ਿਪ ਚੱਲਦਾ ਸੇਨ ਰਿਵਰ 'ਚ, ਉਹਦੇ 'ਚ ਬਹਿ ਗਏ ਤੇ ਉੱਥੇ ਮਿਊਜ਼ਿਕ ਲਾਤਾ ਉਹਨਾਂ ਨੇ, ਤੇ ਮੈਂ ਉਹਨਾਂ ਤੋਂ ਪਰਮਿਸ਼ਨ ਲੈ ਕੇ ਤਿੰਨ ਮਿੰਟ ਨੱਚਿਆ।
ਅੱਛਾ।
ਉਹ ਕਹਿੰਦੇ ਵੀ ਰੀਜ਼ਨ, ਤੂੰ ਇਕੱਲਾ ਕਿਉਂ ਨੱਚਦਾ? ਹਾਲਾਂਕਿ ਮੈਂ ਕੋਈ ਵਧੀਆ ਡਾਂਸਰ ਨਹੀਂ, ਪਰ ਉਹ ਜਿਹੜੀ ਖੁਸ਼ੀ ਹੁੰਦੀ ਆ ਵੀ ਅੱਜ ਵੀ ਮੈਂ ਆਪਣੀ ਪੇਂਟਿੰਗਾਂ ਵੇਚ ਕੇ, ਪੈਸੇ ਜੋੜ ਕੇ, ਐਗਜ਼ੀਬਿਸ਼ਨ ਲਾ ਕੇ ਉਸ ਪੈਸੇ ਨਾਲ ਘੁੰਮ ਰਿਹਾ, ਤੇ ਉਹ ਪੈ- ਪੈਰਿਸ 'ਚ ਤੁਹਾਨੂੰ ਐ ਵੀ ਮੈਂ ਅੱਜ ਨੱਚ ਇੱਥੇ ਨੱਚ ਨੱਚ ਸਕਦਾ। ਮੈਂ ਮੈਂ ਤਕਰੀਬਨ ਹਰ ਸ਼ਹਿਰ 'ਚ, ਮਾਸਕੋ ਹੋਵੇ, ਪੈਰਿਸ ਹੋਵੇ, ਸੈਨ ਫਰਾਂਸਿਸਕੋ ਹੋਵੇ, ਤਕਰੀਬਨ ਜੇ ਬੈਂਡ ਵਾਲੇ ਦਿਖਣ ਮੈਂ ਉਹਨਾਂ ਨੂੰ ਪੈਸੇ ਦਿੰਦਾ ਵੀ ਤੇਜ਼ ਵਜਾਓ ਮਾੜਾ ਜਿਹਾ, ਮੈਂ ਨੱਚਣਾ। ਉਹ ਉਹਦਾ ਨੱਚਣ ਦਾ ਕਾਰਨ ਇਹੀ ਹੁੰਦਾ ਵਾ ਵੀ ਮੇਰੀ ਉਹ ਇੱਕ ਜੇਤੂ ਟਾਈਪ ਜਿਹਾ ਉਦਣ ਹੋ ਜਾਂਦਾ ਵੀ ਅੱਜ ਮਾਸਕੋ ਖੜ ਕੇ ਆ ਗਏ ਤੇ ਅੱਜ ਆਹ ਚੀਜ਼ ਨਿਬੜ ਗਈ ਬਸ। ਨਹੀਂ ਤੇ ਇੱਦਾਂ ਹੀ ਮੈਂ ਇੱਕ ਵਾਰੀ ਵੈਨਿਸ ਖੜਾ ਸੀ ਤੇ ਟ੍ਰੇਨ ਦੀ ਵੇਟ ਕਰਦਾ ਸੀਗਾ, ਇੱਕ ਨਾਲ ਕੁੜੀ ਬੈਠੀ ਸੀ ਤੇ ਮੈਂ ਕਿਤੇ ਨੂੰ ਪੁੱਛਣ ਲੱਗ ਗਿਆ, ਮੈਂ ਕਿਹਾ ਵੀ ਜਿਹੜੀਆਂ ਗਾਜਰਾਂ ਜਿਹੀਆਂ ਘੁੰਮਦੀਆਂ ਮਸ਼ੀਨ 'ਚ ਵੀ ਇਹਨਾਂ ਦਾ ਜੂਸ ਕੱਢ ਦੇਣਗੇ? ਉਹ ਕਹਿੰਦੀ ਮੈਨੂੰ ਬਹੁ- ਬਹੁਤਾ ਨਹੀਂ ਪਤਾ, ਮੈਂ ਰੋਮਾਨੀਆ ਤੋਂ ਆਈ ਹਾਂ, ਵੀ ਮੈਂ ਕਾਫੀ ਗਰੀਬ ਆ ਤੇ ਮੈਨੂੰ ਲੱਗਿਆ ਵੀ ਅੱਜ ਮੇਰੇ ਕੋਲ ਕਾਫੀ ਪੈਸੇ ਆ। ਮੈਂ ਕਿਹਾ ਚੱਲ ਆਪਾਂ ਪੀਜ਼ਾ ਖਾਂਦੇ ਆ।
ਚੰਗੇ ਚੀਜ਼ਾਂ ਮਿਲਣਗੀਆਂ, ਮਾੜੀਆਂ ਵੀ ਮਿਲਣਗੀਆਂ। ਉੱਥੋਂ ਅਸੀਂ ਚੱਲ ਕੇ ਅਸਤਾਨਾ ਘੁੰਮ ਕੇ ਤੇ ਅਸੀਂ ਅਲਮਾਟੀ ਆ ਗਏ।
ਵੀ ਨਹੀਂ ਜਿੰਨੇ ਦਾਰੂ ਪੀਤੀ, ਅਸੀਂ ਰੌਲਾ ਪਾ ਦਾਂਗੇ ਇੱਥੇ।
ਉਹੀ ਕਹੀ ਜਾਂਦੇ ਨੇ ਕੰਬਲ ਚੱਕ ਲੋ, ਆਹ ਚੱਕ ਲੋ, ਸਲੀਪਿੰਗ ਬੈਗ ਕੱਢ ਤੂੰ, ਚਿੜ ਭੁੰਡੀਆਂ ਗਰਮੀ ਵਾਲੀਆਂ ਹੈਂ। ਗੱਦਾ ਵਧੀਆ, ਗੱਦਾ ਮੇਰੇ ਕੋਲੇ ਪੂਰਾ ਅਸਲ ਹੈ। ਲੈ ਫਿਰ ਆਪਾਂ ਆਪਣੀ ਵੀਡੀਓ the and ਕਰ ਦਈਏ। ਹੁਣ ਆਪਣੀ ਵੀਡੀਓ ਦੀ ਕਰਨ ਲੱਗੇ ਜੀ ਸਮਾਪਤੀ, ਤੇ ਅੱਜ ਦਾ ਦਿਨ ਬਹੁਤ ਵਧੀਆ ਰਿਹਾ ਤੇ ਬਹੁਤ ਨਵਿਆਂ ਬੰਦਿਆਂ ਨੂੰ ਮਿਲੇ ਤੇ ਕੁਝ ਪੁਰਾਣੇ ਬੰਦੇ ਸੀ ਜਿਹੜੇ ਸਪੀਤੀ ਟੂਰ ਦੌਰਾਨ ਮਿਲੇ ਸੀਗੇ ਜਾਂ ਪਹਿਲਾਂ ਵਾਲੇ ਇੱਕ ਈਵੈਂਟ ਕਰਿਆ ਸੀ ਉਹ 'ਤੇ ਮਿਲੇ ਸੀਗੇ, ਉਹਨਾਂ ਨੂੰ ਵੀ ਮਿਲ ਕੇ ਬਹੁਤ ਵਧੀਆ ਲੱਗਿਆ। ਤੇ ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ ਤੇ ਸਵੇਰੇ ਆਪਾਂ ਸੰਦੇਹਾ ਉੱਠਣਾ ਹੈਗਾ ਤੇ ਫਰੈਸ਼ ਫਰੁਸ਼ ਹੋ ਕੇ ਛੇ ਵਜੇ ਆਪਾਂ ਵਾਈਲਡ ਲਾਈਫ ਜਿਹੜੀ ਉੱਧਰ ਟਰੈਕ ਹੈਗਾ ਉਹ 'ਤੇ ਜਾਣਾ ਤੇ ਉਹ ਜੋ ਮਤਲਬ ਪੰਜ ਛੇ ਕਿਲੋਮੀਟਰ ਆਪਾਂ ਤੁਰ ਕੇ ਕਰਨਾ। ਧੁੰਦ ਬਹੁਤ ਜ਼ਿਆਦਾ ਹੈ, ਜੇ ਪੰਛੀ ਪੁੰਛੀ ਕੋਈ ਦਿਸਿਆ ਤਾਂ ਦੇਖ ਲਾਂਗੇ, ਨਹੀਂ ਤਾਂ ਬਸ ਫਿਰ ਰੱਬ ਦਾ ਨਾਂ ਹੀ ਹੈ ਤੇ ਟਰੈਕਿੰਗ ਕਰ ਆਵਾਂਗੇ ਆਪਾਂ। ਤੇ ਧੁੰਦ ਕਰਕੇ ਹੋ ਸਕਦਾ ਵੀ ਆਪਾਂ ਨੂੰ ਕੋਈ ਪੰਛੀ ਪੁੰਛੀ ਇੰਨੇ ਜ਼ਿਆਦਾ ਨਾ ਦਿਸਣ। ਬਾਕੀ ਦੇਖਦੇ ਹਾਂ, ਮਿਲਦੇ ਹਾਂ ਸਵੇਰੇ।